ਮੈਂ ਅਕਸਰ ਕਹਿੰਦਾ ਹੁੰਦਾ ਕਿ after Vijay Tandon, I am the senior most here in Punjabi film industry. ਮੈਂ ਉਹ ਦੌਰ ਦੇਖਿਆ ਹੈ ਵਿਜੇ ਟੰਡਨ ਦੇ ਨਾਲ ਕਿ ਫਿਲਮ ਇੰਡਸਟਰੀ ਬੜੇ ਆਰਾਮ ਨਾਲ ਜਿਸ ਤਰ੍ਹਾਂ ਚੱਲਦੀ ਹੋਈ ਦੇਖੀ ਹੈ, ਫਿਰ ਰੁਕਦੀ ਦੇਖੀ ਹੈ, ਫਿਰ ਖਤਮ ਹੁੰਦੀ ਦੇਖੀ ਹੈ, ਬੰਦ ਹੁੰਦੀ ਦੇਖੀ ਹੈ। ਤੇ ਉਹ ਤੋਂ ਬਾਅਦ ਮੈਨੂੰ ਇੱਥੋਂ ਬਾਹਰ ਜਾਣਾ ਪਿਆ ਅਮਰੀਕਾ, ਥੋੜ੍ਹਾ ਜਿਹਾ ਰੇਡੀਓ ਕੀਤਾ ਹੋਇਆ ਸੀ, ਉੱਥੇ ਚਲਾ ਗਿਆ। ਇੱਕ ਸਾਲ ਮੈਂ ਉੱਥੇ ਜੌਬ ਕੀਤੀ, ਫਿਰ ਵਾਪਸ ਕਿਸੇ ਮਿੱਤਰ ਨੇ ਵਾਪਸ ਕਿ ਵੀ ਤੂੰ ਕਰਨ ਕੀ ਲੱਗਿਆ ਹੋਇਆ ਉੱਥੇ, ਆਹੀ ਕੁਝ ਕਰਨ ਗਿਆ ਸੀਗਾ, ਤੂੰ ਵਾਪਸ ਆ ਜਾ। ਖੈਰ, ਮੈਂ ਵਾਪਸ ਆਇਆ, ਆ ਕੇ ਇੱਥੇ ਫਿਰ ਸ਼ੁਰੂਆਤ ਹੋਈ ਦੁਬਾਰਾ। ਮੇਰੀ ਪਹਿਲੀ ਫਿਲਮ ਸੀਗੀ ਜਦੋਂ ਮੈਂ ਐਂਟਰ ਹੋਇਆ। ਹੁਣ ਤੁਹਾਨੂੰ ਮੈਂ ਦੱਸਦੇ ਹੋਏ ਮੈਨੂੰ ਇੱਕ ਵਾਰ ਫਿਰ ਫਖਰ ਮਹਿਸੂਸ ਹੋ ਰਿਹਾ ਕਿ ਰਾਜ ਕਪੂਰ ਦੇ ਗੁਰੂ ਸੀਗੇ ਕੇਦਾਰ ਸ਼ਰਮਾ ਜੀ, ਉਹਨਾਂ ਨੇ ਮੇਰਾ ਆਡੀਸ਼ਨ ਲਿਆ ਸੀਗਾ ਤੇ ਮੈਨੂੰ ਇੱਕ ਛੋਟਾ ਜਿਹਾ ਰੋਲ ਮਿਲਿਆ ਸੀ ਔਰ ਨਵੀਨ ਨਿਸ਼ਚਲ ਉਹਦੇ ਵਿੱਚ ਹੀਰੋ ਸੀ। ਮੈਂ ਇਸ ਤਰ੍ਹਾਂ ਸਿਨੇਮੇ ਨਾਲ ਜੁੜਿਆ। ਸੋ ਸਟਰਗਲ ਚੱਲਦੀ ਰਹੀ, ਉਹ ਚਾਰ ਰੀਲਾਂ ਬਣ ਕੇ ਬੰਦ ਹੋ ਗਈ। ਦਿੱਲੀ ਸ਼ੂਟਿੰਗ ਹੁੰਦੀ ਸੀਗੀ। ਮੈਂ ਕਾਫੀ ਆਪਣੀਆਂ ਇਹ ਗੱਲਾਂ ਆਪਣੇ ਕੋਈ ਨਿੱਜੀ ਜਿਹੜੇ ਇੰਟਰਵਿਊਜ਼ ਹੁੰਦੇ, ਉੱਥੇ ਵੀ ਮੈਂ ਅਕਸਰ ਸ਼ੇਅਰ ਕੀਤੀਆਂ। ਇਹ ਜਿਹੜਾ ਸਾਹਿਤ ਤੇ ਸਿਨੇਮਾ ਦਾ ਮੇਲ ਹੈ, ਇਹ ਇਸ ਤੋਂ ਬਿਨਾਂ ਕੰਮ ਨਹੀਂ ਚੱਲ ਸਕਦਾ, ਨਾ ਸਿਨੇਮੇ ਦਾ ਤੇ ਸਾਹਿਤ ਵੀ। ਮੈਂ ਸਮਝਦਾ ਕਿ ਸਿਨੇਮੇ ਤੋਂ, ਕਿਉਂਕਿ ਹੁਣ ਤਾਂ ਸਾਹਿਤ ਨੂੰ ਪੜ੍ਹਦੇ ਨਹੀਂ ਹੈਗੇ, ਦੇਖਦੇ ਆ, ਸੁਣਦੇ ਆ, ਤੇ ਇਹਦਾ ਮਿਲਣਾ ਵੀ ਬਹੁਤ ਜ਼ਰੂਰੀ ਹੈ। ਇਹ ਇੱਕ ਦੂਜੇ ਦੇ ਹਮਸਾਇਆ ਹੀ ਨੇ, ਜੋ ਮੇਰੀ ਸਮਝ ਦੇ ਵਿੱਚ ਹੈ, ਕਿਉਂਕਿ ਸਾਹਿਤ ਤੋਂ ਬਿਨਾਂ ਆਦਮੀ ਜ਼ਿੰਦਗੀ ਦੇ ਵਿੱਚ ਅਧੂਰਾ ਹੈ। ਫਿਰ ਦੂਸਰਾ, ਜਿਹੜਾ ਅਸੀਂ ਆਪਸ ਦੇ ਵਿੱਚ ਕਿਰਦਾਰ ਕਰਦੇ ਹਾਂ, ਉਹਦੇ ਵੀ ਅਲੱਗ-ਅਲੱਗ ਰੂਪ ਨੇ। ਇਹ ਥੋੜ੍ਹੀ ਦੇਰ ਪਹਿਲਾਂ ਦੱਸ ਚੁੱਕੇ ਨੇ ਕਿ ਮੈਂ ਕੁਝ ਜ਼ਿੰਦਗੀ ਦੇ ਹਰ ਇੱਕ ਏਜ ਹੁੰਦੀ ਹੈ, ਉਹ ਤੋਂ ਬਾਅਦ ਜ਼ਿੰਦਗੀ ਕਰਵਟ ਲੈਂਦੀ ਹੈ। ਮੈਂ ਵੀ ਕਾਲਜ ਪੜ੍ਹਦੇ ਪੜ੍ਹਦੇ ਕੁਝ ਇਹੋ ਜਿਹਾ ਮੁਕਾਮ ਆਇਆ, ਮੈਨੂੰ ਵਾਲ ਕਟਾਉਣੇ ਪੈ ਗਏ ਤੇ ਮੇਰੇ ਮਿੱਤਰਾਂ ਨੇ ਚੱਕ ਚਕਾ ਕੇ ਮੈਨੂੰ ਕਿਹਾ ਵੀ ਤੂੰ ਹੁਣ ਐਕਟਰ ਬਣ ਜਾ, ਤੇ ਅੰਦਰੋਂ ਦਾੜ੍ਹੀ ਵਿੱਚੋਂ ਠੀਕ ਠਾਕ ਦੀ ਨਿਕਲ ਆਇਆ ਤੇ ਤੂੰ ਬੰਬੇ ਜਾ ਹੁਣ। ਖੈਰ, ਇਸ ਤਰ੍ਹਾਂ ਮੈਂ ਫਿਰ ਬੰਬੇ ਗਿਆ। ਫਿਰ ਜਿਹੜੀ ਉੱਥੇ ਘਿਸਾਈ ਹੋਈ, ਉਹ ਕਹਾਵਤ ਹੈ ਕਿ ਜਾਂ ਮੈਂ ਜਾਣਦਾ ਜਾਂ ਰੱਬ ਜਾਣਦਾ ਜਾਂ ਜਿਹੜੇ ਨਾਲ ਦੇ ਕੁਝ ਸੀਗੇ ਬੰਦੇ ਜਿਨ੍ਹਾਂ ਨੇ ਨਾਲ ਹੰਢਾਇਆ। ਸੋ ਉਹਦੇ ਨਾਲ ਸਫ਼ਰ ਕੀਤਾ। ਫੈਮਿਲੀਜ਼, ਸਭ ਤੋਂ ਪਹਿਲਾਂ ਫੈਮਿਲੀ ਸਫ਼ਰ ਕਰਦੀ ਹੈ, ਕਿਉਂਕਿ ਨਾ ਮੈਂ ਕਦੇ ਕੋਈ ਥੀਏਟਰ ਕੀਤਾ, ਨਾ ਮੈਂ ਕਿਤੋਂ ਸਿੱਖ ਕੇ ਆਇਆ। ਮੈਨੂੰ ਤਾਂ ਇਹ ਅਖਾੜਾ ਮੈਂ ਸਮਝਦਾ ਫਿਲਮ ਲਾਈਨ ਦਾ ਇਹ ਕਿ ਨਵੇਂ ਬੰਦੇ ਵਾਸਤੇ, ਕਿ ਮੇਰੇ ਮਿੱਤਰਾਂ ਨੇ ਚੱਕ ਕੇ ਇਹ ਅਖਾੜੇ ਵੀ ਸੁੱਟ ਦਿੱਤਾ ਕਿ ਚੱਲ ਵੀ ਤੂੰ ਵੀ ਘੁਲ ਹੁਣ ਜਾ ਕੇ। ਤੇ ਹੁਣ ਘੁਲਣਾ ਆਉਂਦਾ ਨਹੀਂ ਹੈ। ਚੰਗੀਆਂ ਉਟਕੀਆਂ ਪਟਕੀਆਂ ਲੱਗੀਆਂ ਉੱਥੇ, ਬਹੁਤ ਹਾਲ ਚੰਗਾ ਹੀ, ਮਤਲਬ ਘਿਸਾਈ ਹੋਈ ਸਾਡੀ। ਸੋ ਇੱਕ ਦਿਨ ਆਇਆ ਕਿ ਜਿਹਨੂੰ ਕਹਿੰਦੇ ਆ ਵੀ ਐਕਸੈਪਟ ਕਰ ਲਿਆ ਗਿਆ ਕਿ ਚਲੋ ਇਹ ਵੀ ਬਥੇਰਾ ਹੋ ਚੁੱਕਿਆ ਹੁਣ। ਫਿਰ ਪਹਿਲੀ ਫਿਲਮ ਮੇਰੀ 79 ਦੇ ਵਿੱਚ ਮੈਨੂੰ ਸਾਈਨ ਹੋਈ ਸੀ ਤੇ 83 ਦੇ ਵਿੱਚ ਰਿਲੀਜ਼ ਹੋਈ ਸੀ। ਫਿਲਮ ਦਾ ਨਾਮ ਸੀ ਪਟਵਾਰੀ, ਤੇ ਸ਼ਾਇਦ ਦੇਖੀ ਹੋਣੀ। ਉਸ ਤੋਂ ਬਾਅਦ ਕਾਫੀ ਗੈਪ ਪੈ ਗਿਆ ਵਿੱਚੋਂ। ਫਿਰ ਮੈਨੂੰ ਮਹਾਭਾਰਤ ਕਰਨ ਦਾ ਮੌਕਾ ਮਿਲਿਆ, ਸੀਰੀਅਲ ਹੋਰ ਕਰਨ ਦਾ ਮੌਕਾ ਮਿਲਿਆ। ਮਹਾਭਾਰਤ ਦੇ ਵਿੱਚ ਦੋ ਰੋਲ ਕੀਤੇ ਸੀ, ਸ਼ਿਵ ਜੀ ਦਾ ਤੇ ਗੁਰੂ ਪਰਸ਼ੂਰਾਮ ਦਾ। ਖੈਰ, ਕਾਰਵਾਂ ਚੱਲਦਾ ਰਿਹਾ। ਫਿਰ ਤਾਮਿਲ, ਤੇਲਗੂ, ਮਲਿਆਲਮ, ਹਰਿਆਣਵੀ, ਤਰ੍ਹਾਂ ਤਰ੍ਹਾਂ ਦੀਆਂ ਫਿਲਮਾਂ, ਸੀਰੀਅਲ ਕਰਨ ਦਾ ਮੌਕਾ ਮਿਲਿਆ। ਸੋ ਮੈਂ ਇਹੀ ਕਹਾਂਗਾ ਕਿ ਇਸ ਲਾਈਨ ਨੇ ਮੈਨੂੰ ਚੰਗੀ ਤਰ੍ਹਾਂ, ਜਿਹਨੂੰ ਕਹਿੰਦੇ ਆ ਵੀ ਮਾਂਜ ਕੇ ਤੁਹਾਡੇ ਸਾਹਮਣੇ ਖੜਾ ਕੀਤਾ ਅੱਜ, ਤੇ ਮੈਂ ਤੁਹਾਡੇ ਸਾਹਮਣੇ ਆਇਆ। ਸੋ कहावत है कि बात निकलती है तो बहुत दूर तक जाती है। ਕਿੱਥੋਂ ਕਿੱਥੋਂ ਸ਼ੁਰੂ ਕਰੀਏ? ਨਹੀਂ, ਨਹੀਂ, ਨਹੀਂ ਤੇ ਮਲਕੀਤ ਰੌਣੀ, ਅੱਛਾ, ਤੁਹਾਨੂੰ ਦੇਖਿਆ ਕਿ बात निकलती है दूर तलक जाती ਵਾਲੀ ਦੀ ਗੱਲ, ਮਲਕੀਤ ਰੌਣੀ ਨੇ ਪੰਗਾ ਲੈ ਲਿਆ ਤੇ ਮੇਰੇ ਯਾਦ ਆਈ। आपने याद दिलाया तो मुझे याद ਆਇਆ। ਸੋ ਇਹ ਸਾਡੀ ਐਸੋਸੀਏਸ਼ਨ, ਮੈਂ 95 ਦੇ ਵਿੱਚ ਬੰਬੇ 22 ਸਾਲ ਦੀ ਸਟਰਗਲ, ਛੋਟੀਆਂ ਵੱਡੀਆਂ ਫਿਲਮਾਂ ਕਰਨ ਤੋਂ ਬਾਅਦ ਮੈਂ ਚੰਡੀਗੜ੍ਹ ਆ ਗਿਆ। ਚੰਡੀਗੜ੍ਹ ਆ ਕੇ ਮੈਂ ਸਿੰਟਾ ਦਾ ਮੈਂਬਰ ਹਾਂ ਬੰਬੇ, ਤੇ ਮੈਂ ਕਿਹਾ ਵੀ ਇੱਥੇ ਵੀ ਅਸੀਂ ਇੱਕ ਐਸੋਸੀਏਸ਼ਨ ਬਣਾਈਏ। ਖੈਰ, ਅਸੀਂ ਚਾਰ ਪੰਜ ਨੇ ਜੁੜ ਕੇ ਇਹ ਅਸੀਂ ਸ਼ੁਰੂ ਕੀਤਾ ਡਾਕਟਰ ਰਣਜੀਤ ਸ਼ਰਮਾ ਦੇ ਕਲੀਨਿਕ ਤੋਂ, ਵਿਨੋਦ ਸ਼ਰਮਾ, ਬੌਬੀ ਘਈ ਤੇ ਪੱਲੂ, ਜਿਨ੍ਹਾਂ ਹੁਣੇ ਥੋੜੀ ਦੇਰ ਪਹਿਲਾਂ ਉਹਨਾਂ ਨੂੰ ਪੇਸ਼ ਕੀਤਾ ਉਹਨਾਂ ਨੇ ਅਲੱਗ ਹੀ ਰੂਪ ਦੇ ਵਿੱਚ। ਪੱਲੂ, ਚਾਰ ਪੰਜ ਅਸੀਂ ਇਕੱਠੇ ਹੋ ਕੇ ਵੀ ਕਰੀਏ ਤੇ ਅਸੀਂ ਕੀ ਕਰਨਾ, ਆ ਜਾਣਾ, ਗੱਲਾਂ ਬਾਤਾਂ ਮਾਰਨੀਆਂ, ਫਿਰ ਇੱਕ ਨੇ ਸਮੋਸੇ ਲਿਆਉਣੇ, ਦੂਜੇ ਨੇ ਗੁਲਾਬ ਜਾਮਣਾਂ ਲਿਆਉਣੀਆਂ, ਚਾਹ ਇਹ ਪਿਲਾਈ ਦਿੰਦੇ ਸੀਗੇ, ਪੀ ਕੇ ਅਸੀਂ ਚਲੇ ਜਾਣਾ। ਇਸ ਤਰ੍ਹਾਂ ਕਾਰਵਾਂ ਫਿਰ ਚੱਲਦਾ ਰਿਹਾ ਵੀ ਹੁਣ ਸਾਡੇ ਕੋਲ ਕੰਮ ਜਿਹੜਾ ਸਾਡਾ ਐਸੋਸੀਏਸ਼ਨ ਦਾ ਸੀਗਾ, ਉਹ ਵਧਦਾ ਜਾ ਰਿਹਾ ਸੀ। ਫਿਰ ਇਲੈਕਸ਼ਨ ਹੋਇਆ, ਇਲੈਕਸ਼ਨ ਹੋਇਆ ਇੱਥੇ ਹੀ ਕਲਾ ਭਵਨ ਦੇ ਵਿੱਚ। ਇਹ ਸਾਡੇ ਵਾਸਤੇ ਬਹੁਤ ਹੀ ਇੱਕ ਲੱਕੀ ਜਗ੍ਹਾ ਸਾਡੀ। ਤੇ ਉਹਦੇ ਵਿੱਚ ਗਿੱਗ ਗਰੇਵਾਲ, ਹੋਰ ਗੁਰਕੀਰਤਨ, ਬੀ.ਐਨ. ਸ਼ਰਮਾ, ਸਾਰੇ ਅਸੀਂ ਇਕੱਠੇ ਹੋ ਗਏ, ਹੋ ਕੇ ਵੀ ਬਣਾਇਆ। ਤੇ ਬੌਬੀ ਘਈ ਨੇ ਮੇਰਾ ਨਾਂ ਸੁਜੈਸਟ ਕਰ ਦਿੱਤਾ ਕਿ ਵੀ ਜੀ ਇਹ ਬਣੇਗਾ, ਇਹਨੂੰ ਪ੍ਰਧਾਨ ਬਣਾਓ। ਮੈਂ ਕਿਹਾ, ਉਹ ਮੈਨੂੰ ਕੋਈ ਇਹਦਾ ਤਜਰਬਾ ਨਹੀਂ ਹੈਗਾ। ਕਹਿੰਦਾ, ਨਹੀਂ ਨਹੀਂ, ਹੌਲੀ ਹੌਲੀ ਆ ਜਾਏਗਾ ਤਜਰਬਾ। ਖੈਰ ਜੀ, ਇਸ ਤਰ੍ਹਾਂ ਚੱਲਦਾ ਰਿਹਾ। ਹੁਣ ਸਾਡੇ ਕੋਲ ਬੈਠਣ ਦੀ ਜਗ੍ਹਾ ਨਹੀਂ ਤੇ ਅਸੀਂ ਚੀਮਾ ਸਟੂਡੀਓ ਫਿਰ ਸ਼ੁਰੂ ਕਰ ਦਿੱਤਾ। ਫਿਰ 5-7 ਸਾਲ ਚੱਲਦੇ ਰਹੇ। ਫਿਰ ਉੱਥੇ ਜਾ ਕੇ ਸਾਡੇ ਨਾਲ ਬੀਬੀ ਵਰਮਾ ਜੁੜੇ। ਬੀਬੀ ਵਰਮਾ ਤੋਂ ਬਿਨਾਂ ਸਾਡਾ ਗੁਜ਼ਾਰਾ ਨਾ ਕੱਲ੍ਹ ਸੀਗਾ, ਨਾ ਅੱਜ ਹੈ ਤੇ ਨਾ ਮੇਰਾ ਖਿਆਲ ਹੈ ਅੱਗੇ ਹੋਏਗਾ, ਕਿਉਂਕਿ ਇਹ ਸਾਡੇ ਖਜ਼ਾਨਾ ਮੰਤਰੀ ਨੇ। ਤੇ ਕਿਉਂਕਿ ਇਹਨਾਂ ਤੋਂ ਪੁੱਛ ਕੇ ਹੀ ਅਸੀਂ ਪੈਸੇ ਖਰਚ ਕਰਦੇ ਹੁੰਦੇ ਆ, ਇਹ ਜਦੇ ਉਂਗਲੀ ਖੜ੍ਹੀ ਕਰ ਦਿੰਦੇ ਆ ਵੀ ਨਾ ਬਾਈ, ਇੱਥੇ ਬਜਟ ਖਰਾਬ ਹੋ ਜਾਣਾ, ਇੱਥੇ ਨਹੀਂ ਪੈਸੇ ਲਾਉਣੇ। ਸੋ ਉਸ ਤਰ੍ਹਾਂ ਚੱਲਦੇ ਰਹੇ, ਉੱਥੇ ਵੀ ਸਾਡਾ ਸਮੋਸੇ ਤੇ ਆਪਣਾ ਗੁਲਾਬ ਜਾਮਣਾਂ ਦਾ ਦੌਰ ਚੱਲਦਾ ਰਿਹਾ। ਤੇ ਜਾਂਦੇ ਹੋਏ ਫਿਰ ਚਾਹ ਤਾਂ ਸਾਨੂੰ ਚੀਮਾ ਜੀ ਪਿਲਾਈ ਦਿੰਦੇ ਸੀਗੇ। ਇੱਕ ਦਿਨ ਮੈਂ ਸੋਚਿਆ, ਮੈਂ ਕਿਹਾ, ਇਹ ਕਦੋਂ ਤੱਕ ਚੱਲੇਗਾ? ਤੇ ਕਰਦੇ ਕਰਦੇ ਮੇਰੀ ਇੱਕ ਫਿਲਮ ਰਿਲੀਜ਼ ਹੋਈ ਉਸ ਦੌਰ ਦੇ ਵਿੱਚ, ਬੜੀ ਸੁਪਰ ਡੁਪਰ ਹਿੱਟ ਫਿਲਮ ਗਈ ਸੀ। ਫਿਲਮ ਦਾ ਨਾਮ ਸੀਗਾ ਧਰਤੀ। ਉਹਦੇ 'ਚ ਮੇਰਾ ਨੈਗੇਟਿਵ ਜਿਹਾ ਰੋਲ ਸੀਗਾ ਤੇ ਉਹ ਐਪਰੀਸ਼ੀਏਟ ਹੋਈ ਤੇ ਮੈਨੂੰ ਮਲਕੀਤ ਰੌਣੀ ਮਿਲੇ, ਕਹਿੰਦੇ ਵੀ ਤੁਸੀਂ ਇਹਦੀ ਪ੍ਰਮੋਸ਼ਨ ਕਿਉਂ ਨਹੀਂ ਕਰਦੇ? ਮੈਂ ਕਿਹਾ, ਸਾਨੂੰ ਵੀ ਕਰਨੀ ਪੈਂਦੀ ਹੈ। ਮੈਂ ਕਿਹਾ, ਪ੍ਰੋਡਿਊਸਰ ਦਾ ਕੰਮ ਹੈ ਉਹ ਤਾਂ। ਕਹਿੰਦਾ, ਨਹੀਂ, ਆਪਾਂ ਕਰਦੇ ਹਾਂ। ਤੇ ਇਹਨਾਂ ਨੇ ਪਹਿਲਾ ਚਮਕੌਰ ਸਾਹਿਬ ਪ੍ਰਮੋਸ਼ਨ ਕਰਵਾਈ, ਦੂਸਰੀ ਕਰਵਾਈ ਰੋਪੜ। ਤੇ ਮੈਂ ਇਹਦਾ ਕੰਮ ਕਰਨ ਦਾ ਤਰੀਕਾ ਦੇਖਿਆ ਵੀ ਇਹ ਬੰਦਾ ਤਾਂ ਬਈ ਬਹੁਤ ਗੁਣੀ ਹੈ, ਇਹਨੇ ਪਹਿਲਾਂ ਕੰਮ ਕੀਤਾ ਹੋਇਆ, ਸਾਨੂੰ ਤਾਂ ਓਨਾ ਕੁ ਹੀ ਆਉਂਦਾ ਸੀਗਾ ਕਿ ਜੱਟ ਕੇ ਜਿਹੇ ਬੰਦੇ ਆ ਅਸੀਂ। ਤੇ ਜਦੋਂ ਇੱਥੇ ਸਾਡੀ ਐਸੋਸੀਏਸ਼ਨ 'ਚ ਮੈਂ ਇਹਨਾਂ ਨੂੰ ਧੱਕੇ ਨਾਲ ਫੜ ਕੇ ਲਿਆਇਆ, ਖੈਰ ਉਹ ਤੋਂ ਬਾਅਦ ਇਹ ਜੁੜੇ ਹੈ ਤੇ ਜੁੜੇ ਹੈ ਤੇ ਸਾਡੀ ਐਸੋਸੀਏਸ਼ਨ ਦਾ ਤੁਹਾਡੇ ਸਾਹਮਣੇ ਹੀ ਹੈ ਕਿ ਜਿਹੜੀ ਮੇਰੀ ਸੋਚ ਸੀਗੀ, ਉਹ ਇਹਨੇ ਪ੍ਰਤੱਖ ਰੂਪ ਦੇ ਵਿੱਚ ਪ੍ਰਗਟ ਕਰ ਦਿੱਤੀ। ਔਰ ਦੂਸਰਾ, ਮੈਂ ਇਹੀ ਕਹਾਂਗਾ ਆਪਣੇ ਮਿੱਤਰਾਂ ਨੂੰ, ਆਪਣੇ ਦੋਸਤਾਂ ਨੂੰ, ਨਵੇਂ ਪੁਰਾਣੇ ਜਿਨ੍ਹਾਂ ਨੂੰ, ਕਿ ਸਾਡੇ ਕੋਲ ਇੱਕ ਜ਼ਬਾਨ ਦਿੱਤੀ ਹੋਈ ਹੈ ਰੱਬ ਨੇ, ਇਹ ਚੰਗਾ ਵੀ ਬੁਲਵਾ ਦਿੰਦੀ ਹੈ ਤੇ ਮਾੜਾ ਵੀ ਬੁਲਵਾ ਦਿੰਦੀ ਹੈ। ਵੀ ਜਿੱਥੇ ਤੱਕ ਹੋ ਸਕੇ ਇਹਨੂੰ ਆਪਾਂ ਆਪਣੇ ਕੰਟਰੋਲ 'ਚ ਰੱਖੀਏ, ਜਿੱਥੇ ਤੱਕ ਹੋ ਸਕੇ ਇਹ ਤੋਂ ਕਹੀਏ ਚੰਗੇ ਕੰਮ ਵਾਸਤੇ ਯੂਜ਼ ਕਰੀਏ, ਮਾੜੇ ਕੰਮ ਵਾਸਤੇ ਤਾਂ ਇਹ ਖਰਾਬ ਹੀ ਕਰੇਗੀ।
ਕਿਉਂਕਿ ਚੰਗੀ ਸੋਚ ਦੇ ਨਾਲ ਤੁਹਾਡਾ ਸਰੀਰ ਵੀ ਜੁੜਿਆ ਹੋਇਆ ਹੈ। ਜੇ ਤੁਹਾਡਾ ਸਰੀਰ ਠੀਕ ਹੈ ਤੇ ਮੇਰਾ ਖਿਆਲ ਹੈ ਕਿ ਚੰਗੀ ਸੋਚ ਹੋਏਗੀ, ਚੰਗਾ ਦਿਮਾਗ ਹੋਏਗਾ ਤੇ ਚੰਗਾ ਹੀ ਤੁਸੀਂ ਅੱਗੇ ਵਰਤਾਰਾ ਕਰੋਗੇ। ਹੁਣ ਇੱਥੇ ਮੇਰੇ ਨਾਲ ਮੈਨੂੰ ਇਹ ਦੱਸਣਾ ਨਹੀਂ ਪੈ ਰਿਹਾ ਕਿ ਮੈਂ, ਕੁਝ ਇੱਕ ਜਿਹੜੇ ਬਜ਼ੁਰਗ ਨਜ਼ਰ ਆ ਰਹੇ ਹੈ ਕਿ ਮੈਂ ਸ਼ਾਇਦ ਉਹਨਾਂ ਦਾ ਹਮ ਉਮਰ ਹੋਵਾਂ। ਮੈਨੂੰ 77 ਰਨਿੰਗ ਚੱਲ ਰਿਹਾ ਹੈ। ਸੋ ਬਹੁਤ ਹੀ ਮੈਂ ਤੁਹਾਡੇ, ਹਾਂ। ਨਹੀਂ, ਅੱਛਾ, ਰੌਣੀ ਤਾਂ ਮੇਰੇ ਬੇਟੇ ਬਰਾਬਰ ਹੈ, ਜਿਹੜਾ ਮੇਰੇ ਬੇਟੇ ਦੀ ਉਮਰ ਇਸ ਵਕਤ 53 ਸਾਲ ਹੈ ਤੇ ਇਹ ਅਜੇ ਛੋਟਾ ਹੈ। ਇਹ ਕਹੇਗਾ ਵੀ ਮੈਂ ਤਾਂ ਸਿਖਾ ਕੇ ਕੁਝ ਹੋਰ ਭੇਜਿਆ ਸੀ, ਇਹ ਤਾਂ ਕੁਝ ਹੋਰ ਹੀ ਸ਼ੁਰੂ ਕਰਤਾ। ਔਰ ਉੱਤੋਂ ਮੈਨੂੰ ਇਹਨੇ ਹਰੀ ਝੰਡੀ ਵੀ ਦੇ ਦਿੱਤੀ ਹੈ ਵੀ ਜੋ ਮਰਜ਼ੀ ਹੈ, ਖੁੱਲ੍ਹੀ ਕਿਤਾਬ ਹੈ, ਪੜ੍ਹ ਲਓ। ਸੋ ਜ਼ਿੰਦਗੀ ਦੇ ਦੌਰ ਦੇ ਵਿੱਚ ਮੈਂ ਇੰਨਾ ਹੀ ਹੈ ਜੋ ਮੇਰਾ ਪਰਸਨਲ ਐਕਸਪੀਰੀਅੰਸ ਹੈ, ਮੈਨੂੰ ਜ਼ਿੰਦਗੀ ਦੇ ਵਿੱਚ ਬੜੇ ਚੰਗੇ ਚੰਗੇ ਬੰਦੇ ਮਿਲੇ, ਬੜੇ ਗੁਣੀ ਮਿਲੇ, ਬਹੁਤ ਬੜੇ ਬੜੇ ਗੰਦੇ ਮਿਲੇ, ਕਿਉਂਕਿ ਜ਼ਿੰਦਗੀ 'ਚ ਇੱਕ ਜਦ ਕਾਰਵਾਂ ਚੱਲਦਾ ਹੈ, ਤੁਹਾਨੂੰ ਚੰਗੇ ਚੰਗੇ ਸਮਗਲਰ ਤੱਕ ਦੇ ਦਰਸ਼ਨ ਹੋਏ, ਇਹੋ ਜਿਹੇ ਬੰਦਿਆਂ ਦੇ ਹੋਏ, ਜਿਵੇਂ ਹਾਜੀ ਮਸਤਾਨ ਦਾ ਤਾਂ ਨਾਮ ਸੁਣਿਆ ਮੇਰਾ ਖਿਆਲ ਹੈ ਬਜ਼ੁਰਗਾਂ ਨੇ, ਖਾਸ ਕਰਕੇ ਜਿਹੜੇ ਮੇਰੇ ਹਮ ਉਮਰ ਨੇ, ਤੇ ਉਹਨਾਂ ਦੇ ਨਾਲ ਵੀ ਮੈਨੂੰ ਬੈਠ ਕੇ ਉੱਥੋਂ ਵੀ ਮੈਂ ਬਚ ਕੇ ਨਿਕਲਿਆ, ਕਿਉਂਕਿ ਬੰਬੇ ਵਰਗੀ ਇਹੋ ਜਿਹੀ ਜਗ੍ਹਾ ਹੈ, ਤੁਸੀਂ ਛੇਤੀ ਛੇਤੀ, ਉਹ ਕਹਿੰਦੇ ਆ, ਦਾਮਨ ਬਚਾ ਕੇ ਨਿਕਲ ਜਾਓ तो अच्छा है, ਵਰਨਾ ਉਹ ਲਿਬੜੀ ਹੋਈ ਮੈਂਸ ਵਾਂਗੂ ਚਾਰੇ ਪਾਸੇ ਲਪੇਟ, ਹੈ ਨਾ ਜੀ। ਸੋ ਮੈਂ ਤਾਂ ਬਚ ਕੇ ਉੱਥੋਂ ਆ ਗਿਆ ਤੇ ਅੱਜ ਤੁਹਾਡੇ ਸਾਹਮਣੇ ਖੜਾ ਹਾਂ ਤੇ ਮੈਨੂੰ ਭਰਪੂਰ ਪਿਆਰ ਮਿਲਿਆ ਹੈ। ਪਹਿਲਾਂ 35 ਫਿਲਮਾਂ ਮੈਂ ਐਜ਼ ਹੀਰੋ ਕੀਤੀਆਂ, ਉਦੋਂ ਕਲੀਨ ਸ਼ੇਵ ਸੀਗਾ। ਇੱਕ ਨੈਸ਼ਨਲ ਅਵਾਰਡ ਰੋਈ ਹੈ ਫਿਲਮ, ਜਿਹੜੀ ਸਾਡੇ ਬੀਬੀ ਵਰਮਾ ਜੀ ਦੀ ਵੀ ਲੇਖਣੀ ਉਹਦੇ ਵਿੱਚ ਸੀਗੇ, ਮੈਂ ਮਾਂ ਪੰਜਾਬ ਦੀ, ਮੇਰੀ ਪਹਿਲੀ ਫਿਲਮ ਨੈਸ਼ਨਲ ਅਵਾਰਡ ਵਿਨਰ ਹੈ, ਜਿਹਦੇ ਚ ਮੈਂ ਹੀਰੋ ਸੀ। ਸੋ ਗੱਲਾਂ ਕਰਨ ਨੂੰ ਤਾਂ ਬਹੁਤ ਹੈ ਕਿ ਹੁਣ ਉਹੀ ਗੱਲ ਆ ਗਈ ਕਿ बात निकलती है दूर तलक ਜਾਏਗੀ। ਮੇਰੀ ਤਾਂ 52, 53 ਸਾਲ ਦੀ ਜਰਨੀ ਹੈ, ਜੇ ਮੈਂ ਸੁਣਾਉਣ ਲੱਗਾ ਤੇ ਬਹੁਤ ਜ਼ਿਆਦਾ ਹੋ ਜਾਣਾ। ਇਸ ਕਰਕੇ ਮੈਂ ਤੁਹਾਡੇ ਕੋਲੋਂ ਹੁਣ ਮਾਫੀ ਚਾਹਾਂਗਾ ਕਿ ਜੇ ਜ਼ਿਆਦਾ ਕੁਝ ਘੱਟ ਵੱਧ ਬੋਲਿਆ ਗਿਆ, ਸੋ ਮਾਫ ਕਰਨਾ। Thank you very much.